ਤਾਂ ਕੈਪਟਨ ਬਣਾਓ ਹੀ ਨਾ। ਸਿੱਧੂ ਨੇ ਕਿਹਾ ਹੈ ਕਿ ਕੈਪਟਨ ਜੇਕਰ ਬਣਾਇਆ ਜਾਂਦਾ ਤੇ ਕੈਪਟਨ ਦੀ ਪਰਫਾਰਮੈਂਸ ਮਾਇਨੇ ਨਹੀਂ ਰੱਖਦੀ, ਕੈਪਟਨ ਦੀ ਕੋਈ ਆਪਸ਼ਨ ਨਹੀਂ ਹੋ ਸਕਦੀ, ਕੈਪਟਨ ਨੂੰ ਟੀਮ ਚੋਂ ਬਾਹਰ ਨਹੀਂ ਰੱਖਿਆ ਜਾ ਸਕਦਾ। ਉਹਨਾਂ ਕਿਹਾ ਹੈ ਕਿ ਮੈਨੇਜਮੈਂਟ ਕੈਪਟਨ ਨੂੰ ਬਾਹਰ ਨਹੀਂ ਬਿਠਾ ਸਕਦੀ। ਸਿੱਧੂ ਨੇ ਮੈਨੇਜਮੈਂਟ ਦੇ ਇਸ ਫੈਸਲੇ ਨੂੰ ਗਲਤ ਕਰਾਰ ਦਿੱਤਾ। ਨਵਜੋਤ ਸਿੰਘ ਸਿੱਧੂ ਨੇ ਕਪਤਾਨ ਰੋਹਿਤ ਸ਼ਰਮਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਖਾਸ ਵੀਡੀਓ ਵੀ ਜਾਰੀ ਕੀਤੀ ਹੈ। ਤੁਹਾਨੂੰ ਦੱਸ ਦਈਏ, ਖਰਾਬ ਪਰਫਾਰਮੈਂਸ ਦੇ ਚਲਦਿਆਂ ਰੋਹਿਤ ਸ਼ਰਮਾ ਨੂੰ ਟੀਮ ਤੋਂ ਬਾਹਰ ਬਿਠਾ ਦਿੱਤਾ ਗਿਆ ਸੀ ਤੇ ਇਸੇ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਹੁਣ ਰੋਹਿਤ ਸ਼ਰਮਾ ਦੇ ਹੱਕ ਦੇ ਵਿੱਚ ਸਾਹਮਣੇ ਆਏ ਨੇ ਤੇ ਇਸ ਫੈਸਲੇ ਨੂੰ ਨਵਜੋਤ ਸਿੰਘ ਸਿੱਧੂ ਨੇ ਗਲਤ ਕਰਾਰ ਦਿੱਤਾ ਹੈ। ਸਿੱਧੂ ਨੇ ਕਿਹਾ ਕਿ ਕੈਪਟਨ ਨੂੰ ਟੀਮ ਚੋਂ ਬਾਹਰ ਰੱਖਣਾ ਕੋਈ ਆਪਸ਼ਨ ਨਹੀਂ ਹੋ ਸਕਦੀ ਅਤੇ ਮੈਨੇਜਮੈਂਟ ਅਜਿਹਾ ਫੈਸਲਾ ਨਹੀਂ ਲੈ ਸਕਦੀ। ਹਾਲਾਂਕਿ ਮੈਨੇਜਮੈਂਟ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਅਤੇ ਖਰਾਬ ਪਰਫਾਰਮੈਂਸ ਦੇ ਚਲਦਿਆਂ ਕਪਤਾਨ ਰੋਹਿਤ ਸ਼ਰਮਾ ਨੂੰ ਟੀਮ ਚੋਂ ਬਾਹਰ ਬਿਠਾ ਦਿੱਤਾ ਗਿਆ। ਫਿਲਹਾਲ ਨਵਜੋਤ ਸਿੰਘ ਸਿੱਧੂ ਨੇ ਰੋਹਿਤ ਸ਼ਰਮਾ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ। ਆਓ ਸੁਣਦੇ ਹਾਂ ਨਵਜੋਤ ਸਿੰਘ ਸਿੱਧੂ ਨੇ ਕਿਹਨਾਂ ਸ਼ਬਦਾਂ ਦੇ ਨਾਲ ਕ੍ਰਿਕਟ ਟੀਮ ਦੀ ਮੈਨੇਜਮੈਂਟ ਦੇ ਉੱਪਰ ਨਿਸ਼ਾਨਾ ਸਾਧਿਆ।
बड़ी अजीब बात है कि आज भारतीय कप्तान रोहित शर्मा को टीम से बाहर बिठा दिया गया है। It's bizarre, it's strange, simply because of the fact कि this has happened for the first time in Indian cricket history कि कोई कप्तान बाहर बैठा है। या तो कप्तान बनाइए नहीं, लेकिन अगर बनाया और एक महान खिलाड़ी को जिसने बहुत सेवा की है भारतीय क्रिकेट की, फिर उसका फॉर्म गलत है या नहीं है ये मैटर नहीं करता है। कप्तान को ये ऑप्शन नहीं है कि वो टीम के हित के लिए ऑप्ट आउट कर ले। It sends the wrong signals. तो मुझे लगता है कि चाहे आपने उसे बाहर बिठाया हो, चाहे ऑप्शन दी हो, तो management can not give a captain the option to sit out. और वो कप्तान जिसने टीम बनाई हो, जिसने विश्वास जगाया हो, जिसने छोटे प्लेयर्स को हमेशा एक फादर फिगर का रोल दे के इज्जत कमाई हो, I think a captain never delinks from his ship, even if it is a sinking ship. और ये बहुत सम्मान वाला इज्जतदार आदमी है भाई। It's a wrong decision.
Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਰੋਹਿਤ ਸ਼ਰਮਾ ਨੂੰ ਟੀਮ ਦੇ ਵਿੱਚੋਂ ਬਾਹਰ ਰੱਖੇ ਜਾਣ ਦੇ ਮਾਮਲੇ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਦਾ ਬਿਆਨ ਸਾਹਮਣੇ ਆਇਆ। ਨਵਜੋਤ ਸਿੰਘ ਸਿੱਧੂ ਨੇ ਭਾਰਤੀ ਕ੍ਰਿਕਟ ਟੀਮ ਦੀ ਮੈਨੇਜਮੈਂਟ ਦੇ ਉੱਪਰ ਵੱਡੇ ਸਵਾਲ ਖੜੇ ਕੀਤੇ ਨੇ। ਸਿੱਧੂ ਨੇ ਕਿਹਾ ਹੈ ਕਿ ਜੇ ਤੁਸੀਂ ਕੈਪਟਨ ਬਣਾਇਆ ਹੈ ਤਾਂ ਟੀਮ ਤੋਂ ਬਾਹਰ ਨਾ ਰੱਖੋ, ਨਹੀਂ ਤਾਂ ਕੈਪਟਨ ਬਣਾਓ ਹੀ ਨਾ। ਸਿੱਧੂ ਨੇ ਕਿਹਾ ਹੈ ਕਿ ਕੈਪਟਨ ਜੇਕਰ ਬਣਾਇਆ ਜਾਂਦਾ ਤੇ ਕੈਪਟਨ ਦੀ ਪਰਫਾਰਮੈਂਸ ਮਾਇਨੇ ਨਹੀਂ ਰੱਖਦੀ, ਕੈਪਟਨ ਦੀ ਕੋਈ ਆਪਸ਼ਨ ਨਹੀਂ ਹੋ ਸਕਦੀ, ਕੈਪਟਨ ਨੂੰ ਟੀਮ ਚੋਂ ਬਾਹਰ ਨਹੀਂ ਰੱਖਿਆ ਜਾ ਸਕਦਾ। ਉਹਨਾਂ ਕਿਹਾ ਹੈ ਕਿ ਮੈਨੇਜਮੈਂਟ ਕੈਪਟਨ ਨੂੰ ਬਾਹਰ ਨਹੀਂ ਬਿਠਾ ਸਕਦੀ। ਸਿੱਧੂ ਨੇ ਮੈਨੇਜਮੈਂਟ ਦੇ ਇਸ ਫੈਸਲੇ ਨੂੰ ਗਲਤ ਕਰਾਰ ਦਿੱਤਾ। ਨਵਜੋਤ ਸਿੰਘ ਸਿੱਧੂ ਨੇ ਕਪਤਾਨ ਰੋਹਿਤ ਸ਼ਰਮਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਖਾਸ ਵੀਡੀਓ ਵੀ ਜਾਰੀ ਕੀਤੀ ਹੈ। ਤੁਹਾਨੂੰ ਦੱਸ ਦਈਏ, ਖਰਾਬ ਪਰਫਾਰਮੈਂਸ ਦੇ ਚਲਦਿਆਂ ਰੋਹਿਤ ਸ਼ਰਮਾ ਨੂੰ ਟੀਮ ਤੋਂ ਬਾਹਰ ਬਿਠਾ ਦਿੱਤਾ ਗਿਆ ਸੀ ਤੇ ਇਸੇ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਹੁਣ ਰੋਹਿਤ ਸ਼ਰਮਾ ਦੇ ਹੱਕ ਦੇ ਵਿੱਚ ਸਾਹਮਣੇ ਆਏ ਨੇ ਤੇ ਇਸ ਫੈਸਲੇ ਨੂੰ ਨਵਜੋਤ ਸਿੰਘ ਸਿੱਧੂ ਨੇ ਗਲਤ ਕਰਾਰ ਦਿੱਤਾ ਹੈ। ਸਿੱਧੂ ਨੇ ਕਿਹਾ ਕਿ ਕੈਪਟਨ ਨੂੰ ਟੀਮ 'ਚੋਂ ਬਾਹਰ ਰੱਖਣਾ ਕੋਈ ਆਪਸ਼ਨ ਨਹੀਂ ਹੋ ਸਕਦੀ ਅਤੇ ਮੈਨੇਜਮੈਂਟ ਅਜਿਹਾ ਫੈਸਲਾ ਨਹੀਂ ਲੈ ਸਕਦੀ। ਹਾਲਾਂਕਿ ਮੈਨੇਜਮੈਂਟ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਅਤੇ ਖਰਾਬ ਪਰਫਾਰਮੈਂਸ ਦੇ ਚਲਦਿਆਂ ਕਪਤਾਨ ਰੋਹਿਤ ਸ਼ਰਮਾ ਨੂੰ ਟੀਮ 'ਚੋਂ ਬਾਹਰ ਬਿਠਾ ਦਿੱਤਾ ਗਿਆ। ਫਿਲਹਾਲ ਨਵਜੋਤ ਸਿੰਘ ਸਿੱਧੂ ਨੇ ਰੋਹਿਤ ਸ਼ਰਮਾ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ। ਆਓ ਸੁਣਦੇ ਹਾਂ ਨਵਜੋਤ ਸਿੰਘ ਸਿੱਧੂ ਨੇ ਕਿਹਨਾਂ ਸ਼ਬਦਾਂ ਦੇ ਨਾਲ ਕ੍ਰਿਕਟ ਟੀਮ ਦੀ ਮੈਨੇਜਮੈਂਟ ਦੇ ਉੱਪਰ ਨਿਸ਼ਾਨਾ ਸਾਧਿਆ।
बड़ी अजीब बात है कि आज भारतीय कप्तान रोहित शर्मा को टीम से बाहर बिठा दिया गया है। It's bizarre, it's strange, simply because of the fact that this has happened for the first time in Indian cricket history कि कोई कप्तान बाहर बैठा है। या तो कप्तान बनाइए नहीं, लेकिन अगर बनाया और एक महान खिलाड़ी को जिसने बहुत सेवा की है भारतीय क्रिकेट की, फिर उसका फॉर्म गलत है या नहीं है ये मैटर नहीं करता है। कप्तान को ये ऑप्शन नहीं है कि वो टीम के हित के लिए ऑप्ट आउट कर ले। It sends the wrong signals. तो मुझे लगता है कि चाहे आपने उसे बाहर बिठाया हो, चाहे ऑप्शन दी हो, तो management can not give a captain the option to sit out. और वो कप्तान जिसने टीम बनाई हो, जिसने विश्वास जगाया हो, जिसने छोटे प्लेयर्स को हमेशा एक फादर फिगर का रोल दे के इज्जत कमाई हो, I think a captain never delinks from his ship, even if it is a sinking ship. और ये बहुत सम्मान वाला इज्जतदार आदमी है भाई। It's a wrong decision.
Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਰੋਹਿਤ ਸ਼ਰਮਾ ਨੂੰ ਟੀਮ ਦੇ ਵਿੱਚੋਂ ਬਾਹਰ ਰੱਖੇ ਜਾਣ ਦੇ ਮਾਮਲੇ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਦਾ ਬਿਆਨ ਸਾਹਮਣੇ ਆਇਆ। ਨਵਜੋਤ ਸਿੰਘ ਸਿੱਧੂ ਨੇ ਭਾਰਤੀ ਕ੍ਰਿਕਟ ਟੀਮ ਦੀ ਮੈਨੇਜਮੈਂਟ ਦੇ ਉੱਪਰ ਵੱਡੇ ਸਵਾਲ ਖੜੇ ਕੀਤੇ ਨੇ। ਸਿੱਧੂ ਨੇ ਕਿਹਾ ਹੈ ਕਿ ਜੇ ਤੁਸੀਂ ਕੈਪਟਨ ਬਣਾਇਆ ਹੈ ਤਾਂ ਟੀਮ ਤੋਂ ਬਾਹਰ ਨਾ ਰੱਖੋ, ਨਹੀਂ ਤਾਂ ਕੈਪਟਨ ਬਣਾਓ ਹੀ ਨਾ। ਸਿੱਧੂ ਨੇ ਕਿਹਾ ਹੈ ਕਿ ਕੈਪਟਨ ਜੇਕਰ ਬਣਾਇਆ ਜਾਂਦਾ ਤੇ ਕੈਪਟਨ ਦੀ ਪਰਫਾਰਮੈਂਸ ਮਾਇਨੇ ਨਹੀਂ ਰੱਖਦੀ, ਕੈਪਟਨ ਦੀ ਕੋਈ ਆਪਸ਼ਨ ਨਹੀਂ ਹੋ ਸਕਦੀ, ਕੈਪਟਨ ਨੂੰ ਟੀਮ ਚੋਂ ਬਾਹਰ ਨਹੀਂ ਰੱਖਿਆ ਜਾ ਸਕਦਾ। ਉਹਨਾਂ ਕਿਹਾ ਹੈ ਕਿ ਮੈਨੇਜਮੈਂਟ ਕੈਪਟਨ ਨੂੰ ਬਾਹਰ ਨਹੀਂ ਬਿਠਾ ਸਕਦੀ। ਸਿੱਧੂ ਨੇ ਮੈਨੇਜਮੈਂਟ ਦੇ ਇਸ ਫੈਸਲੇ ਨੂੰ ਗਲਤ ਕਰਾਰ ਦਿੱਤਾ। ਨਵਜੋਤ ਸਿੰਘ ਸਿੱਧੂ ਨੇ ਕਪਤਾਨ ਰੋਹਿਤ ਸ਼ਰਮਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਖਾਸ ਵੀਡੀਓ ਵੀ ਜਾਰੀ ਕੀਤੀ ਹੈ। ਤੁਹਾਨੂੰ ਦੱਸ ਦਈਏ, ਖਰਾਬ ਪਰਫਾਰਮੈਂਸ ਦੇ ਚਲਦਿਆਂ ਰੋਹਿਤ ਸ਼ਰਮਾ ਨੂੰ ਟੀਮ ਤੋਂ ਬਾਹਰ ਬਿਠਾ ਦਿੱਤਾ ਗਿਆ ਸੀ ਤੇ ਇਸੇ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਹੁਣ ਰੋਹਿਤ ਸ਼ਰਮਾ ਦੇ ਹੱਕ ਦੇ ਵਿੱਚ।